ਇੱਕ ਨਾ ਛੋਟਾ ਜਿਹਾ ਬੱਚਾ ਆਪਣੇ ਨਾ ਫਰੈਂਡ ਨੂੰ, ਉਹਦੇ ਨਾਲ ਲੜਾਈ ਕਰ ਦਿੱਤੀ ਉਹਨੇ, ਗੁੱਸੇ ਹੋ ਗਿਆ ਤੇ ਗੁੱਸੇ ਹੋ ਕੇ ਲੜਾਈ ਕਰਕੇ ਉਹਨੇ ਕੁਝ ਗਲਤ ਬੋਲ ਦਿੱਤਾ ਆਪਣੇ ਫਰੈਂਡ ਨੂੰ। ਕੋਈ ਉਹਨੇ ਫੈਂਸੀ ਜਿਹਾ ਵਰਡ ਬੋਲਤਾ, ਪਤਾ ਨਾ ਫੈਂਸੀ ਵਰਡ, ਥੋੜਾ ਗਲਤ ਬੋਲ ਦਿੱਤਾ। ਬਾਅਦ ਚੋਂ ਨਾ ਉਹ ਸੋਚਦਾ ਹੈ ਬੱਚਾ ਵੀ ਮੈਂ ਬਹੁਤ ਵੱਡੀ ਗਲਤੀ ਕੀਤੀ, ਮੇਰਾ ਇੰਨਾ ਪਿਆਰਾ ਫਰੈਂਡ ਹੈ ਨਾ, ਮੇਰਾ ਪਿਆਰਾ ਮਿੱਤਰ, ਮੈਂ ਉਹਨੂੰ ਗਲਤ ਬੋਲ ਦਿੱਤਾ। ਬੋਲਣਾ ਚਾਹੀਦਾ ਕਿ ਨਹੀਂ? ਆਪਣੇ ਫਰੈਂਡ ਨੂੰ ਗਲਤ ਨਹੀਂ ਨਾ ਬੋਲਣਾ ਚਾਹੀਦਾ। ਉਹ ਫਿਰ ਨਾ ਸੈਡ ਹੋ ਗਿਆ, ਹੁਣ ਮੈਂ ਕੀ ਕਰਾਂ, ਮੈਂ ਗਲਤ ਬੋਲ ਦਿੱਤਾ, ਨਹੀਂ ਸੀ ਬੋਲਣਾ ਚਾਹੀਦਾ ਗਲਤ, ਕੀ ਕਰਾਂ? ਉਹਨੇ ਨਾ ਆਪਣੇ ਪਾਪਾ ਨੂੰ ਪੁੱਛਿਆ, ਕਹਿੰਦਾ ਪਾਪਾ ਵੀ ਮੇਰੇ ਤੋਂ ਇੱਕ ਬੜੀ ਵੱਡੀ ਗਲਤੀ ਹੋ ਗਈ ਹੈ, ਮੈਂ ਨਾ ਆਪਣੇ ਫਰੈਂਡ ਨੂੰ ਗਲਤ ਬੋਲ ਦਿੱਤਾ ਤੇ ਹੁਣ ਮੈਨੂੰ ਬੜਾ ਦੁੱਖ ਫੀਲ ਹੋ ਰਿਹਾ ਹੈ, ਬੜਾ ਸੈਡ ਫੀਲ ਹੋ ਰਿਹਾ, ਦੁਖੀ ਹੈ ਮੈਂ ਬੜਾ, ਤੇ ਮੈਨੂੰ ਕੀ ਕਰਨਾ ਚਾਹੀਦਾ ਵੈ ਤਾਂ ਕਿ ਮੈਂ ਗਲਤੀ ਸੁਧਾਰਾਂ, ਅੱਗੋਂ ਤੋਂ ਮੈਂ ਕਦੀ ਗਲਤ ਨਾ ਬੋਲਾਂ, ਮੈਂ ਕੀ ਕਰਾਂ? ਉਹਦਾ ਪਾਪਾ ਕਹਿੰਦਾ ਬੇਟੇ ਏਦਾਂ ਕਰ, ਕੁਝ ਖੰਭ ਇਕੱਠੇ ਕਰ, ਵਿੰਗਸ ਹੁੰਦੇ ਨਾ ਪੰਛੀਆਂ ਦੇ ਵਿੰਗਸ, ਖੰਭ, ਤੂੰ ਖੰਭ ਇਕੱਠੇ ਕਰਕੇ ਲਿਆ ਕੁਛ। ਉਹਨੇ ਕਿੰਨੇ ਸਾਰੇ ਖੰਭ ਇਕੱਠੇ ਕਰਕੇ ਲਿਆਂਦੇ। ਫਿਰ ਕਹਿੰਦਾ ਤੂੰ ਇਸ ਖੰਭ ਨੂੰ ਨਾ, ਖੰਭਾਂ ਨੂੰ ਚੌਂਕ 'ਚ ਰੱਖ ਕੇ ਆ ਜਾ। ਕਹਿੰਦਾ ਠੀਕ। ਉਹਨੇ ਖੰਭਾਂ ਨੂੰ ਚੌਂਕ 'ਚ ਰੱਖ ਦਿੱਤਾ, ਰੱਖ ਕੇ ਵਾਪਸ ਆ ਗਿਆ। ਇੱਕ ਘੰਟੇ ਬਾਅਦ ਉਹਦਾ ਪਾਪਾ ਕਹਿੰਦਾ ਜਿਹੜੇ ਖੰਭ ਤੂੰ ਰੱਖ ਕੇ ਆਇਆ ਸੀ ਨਾ, ਉਹ ਚੁੱਕ ਕੇ ਲੈ ਕੇ ਆ। ਉਹ ਵਾਪਸ ਜਾਂਦਾ ਚੌਂਕ ਦੇ ਵਿੱਚ ਖੰਭਾਂ ਨੂੰ ਚੁੱਕਣ ਵਾਸਤੇ, ਕੀ ਦੇਖਦਾ, ਇੱਕ ਵੀ ਖੰਭ ਨਹੀਂ ਉੱਥੇ। ਹਵਾ ਆਈ, ਸਾਰੇ ਖੰਭ ਉੱਡ ਗਏ। ਦੂਰ ਦੂਰ ਤੱਕ ਦੇਖਿਆ, ਕਿਤੇ ਨਜ਼ਰ ਆਏ ਨਹੀਂ, ਕਿਉਂਕਿ ਖੰਭ ਬੜੇ ਹਲਕੇ ਹੁੰਦੇ ਨਾ, ਹਵਾ ਨਾਲ ਉੱਡ ਜਾਂਦੇ ਨੇ। ਉਹਨੂੰ ਇੱਕ ਵੀ ਖੰਭ ਨਹੀਂ ਮਿਲਿਆ, ਵਾਪਸ ਆ ਗਿਆ। ਕਹਿੰਦਾ ਪਾਪਾ ਉਹ ਜਿੰਨੇ ਵਿੰਗਸ ਸੀ, ਜਿੰਨੇ ਖੰਭ ਸੀ, ਸਾਰੇ ਉੱਡ ਗਏ ਉੱਤੇ, ਇੱਕ ਵੀ ਹੱਥ 'ਚ ਨਹੀਂ ਆਇਆ। ਉਹਦਾ ਪਾਪਾ ਕਹਿੰਦੇ ਵੀ ਜਿਹੜਾ ਤੂੰ ਸ਼ਬਦ ਬੋਲਦਾ ਹੈ ਨਾ ਮੂੰਹ ਚੋਂ, ਜੋ ਕੁਝ ਵੀ ਬੋਲਦਾ ਹੈ, ਉਹ ਖੰਭ ਨੇ। ਇੱਕ ਵਾਰ ਬੋਲ ਦਿੱਤਾ, ਉੱਡ ਗਿਆ, ਵਾਪਸ ਨਹੀਂ ਆ ਸਕਦਾ। ਅਸੀਂ ਕਿਸੇ ਨੂੰ ਮਾੜਾ ਕਹਿ ਦਿੱਤਾ ਨਾ, ਅਸੀਂ ਬਾਅਦ ਚ ਭਾਵੇਂ ਲੱਖ ਵਾਰੀ ਸੌਰੀ ਸੌਰੀ ਕਰੀ ਜਾਈਏ, ਸੌਰੀ ਮੈਂ ਗਲਤ ਕਹਿਤਾ, ਪਰ ਜੋ ਕਹਿ ਦਿੱਤਾ ਨਾ ਉਹ ਕਹਿ ਦਿੱਤਾ, ਉਹਨੇ ਵਾਪਸ ਨਹੀਂ ਆਉਣਾ, ਉਹਨੇ ਸਾਰੀ ਜ਼ਿੰਦਗੀ ਰਹਿਣਾ ਹੀ ਰਹਿਣਾ। ਹੁਣ ਉਹਦੇ ਫਰੈਂਡ ਨੇ ਕਦੀ ਨਾ ਕਦੀ ਕਹਿਣਾ ਹੀ ਹੈ ਵੀ ਤੂੰ ਮੈਨੂੰ ਏਦਾਂ ਕਿਹਾ ਸੀ। ਤੇ ਦੂਜਾ ਕਹਿੰਦਾ ਮੈਂ ਤਾਂ ਸੌਰੀ ਕਹਿ ਦਿੱਤਾ ਸੀ, ਸੌਰੀ ਦੀ ਕੋਈ ਗੱਲ ਨਹੀਂ, ਤੂੰ ਮੈਨੂੰ ਕਿਹਾ ਸੀ ਨਾ। ਸਾਡੇ ਜਿਹੜੇ ਜ਼ਬਾਨ ਦੇ ਬੋਲ ਹੁੰਦੇ ਨੇ ਉਹ ਵਿੰਗਸ ਦੀ ਤਰ੍ਹਾਂ ਹੁੰਦੇ ਨੇ, ਖੰਭਾਂ ਵਰਗੇ ਹੁੰਦੇ ਨੇ। ਇੱਕ ਵਾਰ ਬੋਲ ਦਿੱਤੇ, ਮੁੜ ਕੇ ਵਾਪਸ ਨਹੀਂ ਆਣੇ।
ਉਹ ਬੱਚਾ ਕਹਿਣ ਲੱਗਾ, ਪਾਪਾ, ਸੌਰੀ ਤੇ ਮੈਂ ਕਹਿ ਦਿੱਤਾ ਸੀ ਆਪਣੇ ਫਰੈਂਡ ਨੂੰ, ਪਰ ਅੱਜ ਤੋਂ ਬਾਅਦ ਮੈਂ ਪ੍ਰੋਮਿਸ ਕਰਦਾ ਵਾਂ ਕਦੀ ਮੈਂ ਗਲਤ ਵਰਡ ਬੋਲਾਂਗਾ ਹੀ ਨਹੀਂ, ਤਾਂ ਕਿ ਮੈਨੂੰ ਫੜ ਨਾ ਸਕਾਂ। ਕਦੀ ਗਲਤ ਵਰਡ ਬੋਲਾਂਗਾ ਹੀ ਨਹੀਂ। ਮੈਂ ਜਦੋਂ ਬੋਲਾਂਗਾ ਮਿੱਠਾ ਬੋਲਾਂਗਾ, ਜਦੋਂ ਬੋਲਾਂਗਾ ਪਿਆਰਾ ਬੋਲਾਂਗਾ, ਜਦੋਂ ਬੋਲਾਂਗਾ ਖੁਸ਼ ਹੋ ਕੇ ਬੋਲਾਂਗਾ, ਮੈਂ ਚੰਗੀਆਂ ਗੱਲਾਂ ਕਰਾਂਗਾ। ਹੁਣ ਇਹ ਚੀਜ਼ਾਂ ਉਹਦੇ ਪਾਪਾ ਨੇ ਉਹਨੂੰ ਸਿਖਾ ਦਿੱਤੀਆਂ, ਪਰ ਸਾਰਿਆਂ ਦੇ ਪਾਪਾ ਤਾਂ ਨਹੀਂ ਨਾ ਸਿਖਾਉਂਦੇ। ਕਈਆਂ ਦੇ ਪਾਪਾ ਆਪ ਫੈਂਸੀ ਫੈਂਸੀ ਵਰਡ ਬੋਲਦੇ ਹੁੰਦੇ ਨੇ, ਬੋਲਦੇ ਨਾ ਘਰਾਂ 'ਚ, ਮੰਮਾ ਬੋਲ ਦਿੰਦੇ ਨੇ, ਪਾਪਾ ਬੋਲ ਦਿੰਦੇ ਨੇ। ਉਹ ਬੱਚਿਆਂ ਨੂੰ ਕਿਵੇਂ ਸਿਖਾਣਗੇ ਤੁਸੀਂ ਇਹ ਵਰਡ ਨਾ ਬੋਲੋ, ਗਲਤ ਹੈ ਨਾ? ਕਈਆਂ ਦੇ ਪਾਪਾ ਸਿਖਾ ਦਿੰਦੇ ਨੇ, ਕਈਆਂ ਦੇ ਪਾਪਾ ਨਹੀਂ ਸਿਖਾਉਂਦੇ। ਪਰ ਜਿਹੜਾ ਸਕੂਲ ਹੁੰਦਾ ਨਾ ਸਕੂਲ, ਉੱਥੇ ਜਿਹੜੇ ਟੀਚਰਸ ਹੁੰਦੇ ਨੇ, ਪ੍ਰਿੰਸੀਪਲ ਹੁੰਦੇ ਨੇ, ਜਿਹੜੇ ਅਧਿਆਪਕ ਹੁੰਦੇ ਨੇ, ਉਹ ਇੰਨੇ ਚੰਗੇ ਪਾਪਾ ਨੇ, ਇੰਨੇ ਚੰਗੇ ਮਾਮਾ ਨੇ, ਉਹ ਤੁਹਾਨੂੰ ਚੰਗਾ ਹੀ ਸਿਖਾਣਗੇ, ਕਦੀ ਆਪ ਮੂੰਹੋਂ ਗਲਤ ਨਹੀਂ ਬੋਲਦੇ ਤੇ ਤੁਹਾਨੂੰ ਵੀ ਮਿੱਠਾ ਬੋਲਣਾ ਸਿਖਾਉਂਦੇ। ਸਿਖਾਉਂਦੇ ਕਿ ਨਹੀਂ? ਬਿਲਕੁਲ। ਹੁਣ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਅਸੀਂ ਜ਼ਿੰਦਗੀ 'ਚ ਸਿੱਖਣੀਆਂ ਹੁੰਦੀਆਂ ਨੇ। ਉਹਨਾਂ ਗੱਲਾਂ ਨੂੰ ਸਿੱਖਣ ਵਾਸਤੇ ਜੂਨ 'ਚ ਤੁਹਾਡੀ ਛੁੱਟੀਆਂ ਆ ਰਹੀਆਂ ਨੇ, ਉਹਦੇ ਲਈ ਅਸੀਂ ਤਿੰਨ ਹਫ਼ਤੇ ਦਾ, ਥ੍ਰੀ ਵੀਕਸ ਦਾ ਕੈਂਪ ਲਗਾਉਣ ਜਾ ਰਹੇ ਹਾਂ, ਸਮਰ ਕੈਂਪ। ਇਸ ਸਮਰ ਕੈਂਪ 'ਚ ਕੀ ਹੋਏਗਾ? ਦੋ ਤਿੰਨ ਚੀਜ਼ਾਂ ਮੈਂ ਦੱਸਣੀਆਂ, ਦੋ ਤਿੰਨ ਮਿੰਟ ਤੁਹਾਡੇ ਹੋਰ ਲੈਣੇ ਬਸ। ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਪਿਆਰ ਮਿਲੇ, ਤੁਹਾਡੇ ਟੀਚਰ ਤੁਹਾਨੂੰ ਪਿਆਰ ਕਰਨ, ਤੁਹਾਡੇ ਮਾਪਿਓ, ਤੁਹਾਡੇ ਪੇਰੈਂਟਸ ਤੁਹਾਨੂੰ ਪਿਆਰ ਕਰਨ, ਚਾਹੁੰਦੇ ਹੋ? ਹਾਂ। ਅੱਛਾ, ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਕੋਈ ਇੱਜ਼ਤ ਦੇਵੇ, ਤੁਹਾਨੂੰ ਰਿਸਪੈਕਟ ਦੇਵੇ ਕੋਈ? ਚਾਹੁੰਦੇ ਹੋ ਨਾ? ਹੁਣ ਬੱਚਿਆਂ ਨੂੰ ਸਾਨੂੰ ਇੱਜ਼ਤ ਕਿਵੇਂ ਮਿਲੇਗੀ, ਸਾਨੂੰ ਪਿਆਰ ਕਿਵੇਂ ਮਿਲੇਗਾ ਆਪਣੇ ਟੀਚਰਸ ਤੋਂ, ਆਪਣੇ ਪੇਰੈਂਟਸ ਤੋਂ? ਅਸੀਂ ਗੁਰਮਤਿ ਸਮਰ ਕੈਂਪ 'ਚ ਇਹ ਗੱਲ ਸਿੱਖਾਂਗੇ। ਜਿਹੜਾ ਕੈਂਪ ਲੱਗੇਗਾ ਨਾ, ਉਹ 'ਚ ਅਸੀਂ ਸਿਖਾਵਾਂਗੇ ਤੁਸੀਂ ਆਪਣੇ ਟੀਚਰਸ ਦੇ ਨਾਲ ਕਿਵੇਂ ਬਿਹੇਵ ਕਰਨਾ ਹੈ, ਤੁਸੀਂ ਆਪਣੇ ਅਧਿਆਪਕਾਂ ਦੇ ਨਾਲ ਕਿੱਦਾਂ ਦਾ ਵਰਤਾਓ ਵਿਹਾਰ ਕਰਨਾ ਹੈ ਕਿ ਤੁਹਾਡੇ ਟੀਚਰਸ ਤੁਹਾਨੂੰ ਰਿਸਪੈਕਟ ਦੇਣਗੇ, ਤੁਹਾਨੂੰ ਪਿਆਰ ਦੇਣਗੇ। ਅੱਛਾ, ਇਹ ਦੱਸੋ, ਸ਼ਰਾਰਤੀ ਬੱਚੇ ਨੂੰ ਪਿਆਰ ਮਿਲਦਾ ਹੈ ਜਾਂ ਜਿਹੜਾ ਗੱਲ ਮੰਨਦਾ ਉਹਨੂੰ ਪਿਆਰ ਮਿਲਦਾ ਹੈ? ਜਿਹੜਾ ਹੋਮਵਰਕ ਕਰਦਾ ਉਹਨੂੰ ਪਿਆਰ ਮਿਲਦਾ ਹੈ, ਜਿਹੜਾ ਹੋਮਵਰਕ ਨਹੀਂ ਕਰਕੇ ਆਉਂਦਾ ਉਹਨੂੰ ਪਿਆਰ ਮਿਲਦਾ ਹੈ? ਜਿਹੜਾ ਡਿਸਪਲਿਨ 'ਚ ਰਹਿੰਦਾ ਉਹਨੂੰ ਪਿਆਰ ਮਿਲਦਾ ਹੈ, ਜਿਹੜਾ ਡਿਸਪਲਿਨ ਤੋੜਦਾ ਉਹਨੂੰ ਪਿਆਰ ਮਿਲਦਾ ਹੈ? Very good. ਹੁਣ ਅਸੀਂ ਇਹ ਗੱਲਾਂ ਸਿੱਖਾਂਗੇ ਵੀ ਕਿਹੜੇ ਕਿਹੜੇ ਅਸੀਂ ਕੰਮ ਕਰੀਏ ਸਾਨੂੰ ਸਾਡੇ ਟੀਚਰ ਬਹੁਤ ਪਿਆਰ ਦੇਣ, ਸਾਨੂੰ ਬਹੁਤ ਰਿਸਪੈਕਟ ਦੇਣ, ਸਾਨੂੰ ਪਿਆਰਾ ਬੱਚਾ ਕਹਿਣ, ਸਾਨੂੰ ਗੁੱਡ ਸਟੂਡੈਂਟ ਕਹਿਣ, ਬੈਸਟ ਸਟੂਡੈਂਟ ਕਹਿਣ। ਅਸੀਂ ਇਹ ਗੱਲਾਂ ਸਿੱਖਾਂਗੇ ਵੀ ਅਸੀਂ ਕੀ ਕੀ ਕਰੀਏ ਕਿ ਸਾਨੂੰ ਕਹਿਣ ਦੀ ਲੋੜ ਹੀ ਨਾ ਪਵੇ ਸਾਨੂੰ ਪਿਆਰ ਦਿਓ, ਸਾਨੂੰ ਰਿਸਪੈਕਟ ਦਿਓ, ਸਾਨੂੰ ਆਪਣੇ ਆਪ ਹੀ ਮਿਲੇ।
ਆਪਣੇ ਮਾਪਿਓ ਦੇ ਨਾਲ ਕਿੱਦਾਂ ਗੱਲਬਾਤ ਕਰਨੀ, ਕਿੱਦਾਂ ਕਿਹੜੇ-ਕਿਹੜੇ ਕੰਮ ਕਰਨੇ ਨੇ ਘਰ ਵਿੱਚ, ਤਾਂ ਕਿ ਤੁਹਾਡੇ ਮਾਤਾ-ਪਿਤਾ, ਤੁਹਾਡੇ ਪੇਰੈਂਟਸ, ਤੁਹਾਡੇ ਪਾਪਾ, ਤੁਹਾਡੇ ਮੰਮਾ ਤੁਹਾਨੂੰ ਪਿਆਰ ਦੇਣ, ਤੁਹਾਨੂੰ ਇੱਜ਼ਤ ਦੇਣ, ਤੁਹਾਨੂੰ ਜੱਫੀ 'ਚ ਲੈ ਕੇ ਬਹੁਤ ਸਾਰਾ ਪਿਆਰ ਦੇਣ, ਤੁਹਾਨੂੰ ਮੰਗਣਾ ਨਾ ਪਵੇ, ਆਪ ਹੀ ਕਹਿਣਾ, ਆਓ ਮੇਰੇ ਬੱਚੇ, ਤੁਹਾਨੂੰ ਪਿਆਰ ਦਈਏ। ਅਸੀਂ ਇਹ ਗੱਲਾਂ ਸਿੱਖਾਂਗੇ, ਠੀਕ ਹੈ? ਅੱਛਾ, ਜ਼ਿੰਦਗੀ 'ਚ ਤੁਸੀਂ ਫੇਲ ਹੋਣਾ ਚਾਹੁੰਦੇ ਹੋ ਕਿ ਪਾਸ? ਪੱਕਾ? ਪਾਸ ਹੋਣ ਵਾਸਤੇ ਕੀ ਕਰਨਾ ਪੈਂਦਾ ਹੈ? ਜੋ ਤੁਸੀਂ ਪੜ੍ਹਾਈ ਕਰਦੇ ਹੋ, ਐਗਜ਼ਾਮ 'ਚ ਜਦੋਂ ਲਿਖਦੇ ਹੋ, ਕਈ ਵਾਰੀ ਭੁੱਲ ਜਾਂਦਾ ਤੁਹਾਨੂੰ ਵੀ ਕੀ ਲਿਖਣਾ ਸੀ, ਵੀ ਯਾਦ ਕਰਕੇ ਆਏ ਸੀ ਪਰ ਭੁੱਲ ਗਿਆ, ਹੁੰਦਾ? ਹਾਂ, ਅਸੀਂ ਇਹ ਵੀ ਗੱਲ ਸਿੱਖਾਂਗੇ ਕਿ ਪੜ੍ਹਾਈ ਕਿਵੇਂ ਕਰਨੀ ਹੈ, ਉਸ ਚੀਜ਼ ਨੂੰ ਕਿਵੇਂ ਯਾਦ ਰੱਖਣਾ ਹੈ। ਇਹਦੇ ਲਈ ਕੁਝ ਟ੍ਰਿਕਸ ਨੇ, ਬੜੇ ਅੱਛੇ ਅੱਛੇ ਤਰੀਕੇ ਨੇ, ਬੜੇ ਵਧੀਆ ਵਧੀਆ ਤਰੀਕੇ ਨੇ। ਜਦੋਂ ਉਹ ਤਰੀਕਾ ਅਪਣਾਓਗੇ, ਜਦੋਂ ਟ੍ਰਿਕ ਵਰਤੋਗੇ, ਜਿਹੜੀ ਚੀਜ਼ ਤੁਸੀਂ ਪੜ੍ਹੋਗੇ ਤੁਹਾਨੂੰ ਯਾਦ ਹੋ ਜਾਏਗੀ, ਫਿਰ ਭੁੱਲੇਗੀ ਨਹੀਂ। ਫਿਰ ਐਗਜ਼ਾਮ ਕਰੋਗੇ ਨਾ, ਤੁਹਾਡੇ ਸਾਹਮਣੇ ਕੁਐਸਚਨ ਆਏਗਾ, ਤੁਸੀਂ ਕਹੋਗੇ, ਓਹੋ, ਮੈਂ ਛੇ ਮਹੀਨੇ ਪਹਿਲਾਂ ਪੜ੍ਹਿਆ ਸੀ, ਮੈਨੂੰ ਤਾਂ ਯਾਦ ਹੈ। ਤੁਸੀਂ ਫਟਾਫਟ ਲਿਖ ਦਿਓਗੇ। ਜਦੋਂ ਸਾਰੇ ਕੁਐਸਚਨ ਦੇ ਆਨਸਰ ਕਰ ਦਿਓਗੇ, ਫਿਰ ਫੇਲ ਹੋਵੋਗੇ, ਪਾਸ ਹੋਵੋਗੇ? ਠੀਕ ਹੈ ਨਾ? ਫਿਰ ਯਾਦਾਸ਼ਤ ਵੀ ਤੁਹਾਡੀ ਵਧੇਗੀ, ਵਧੇਗੀ ਨਾ? ਯਾਦਾਸ਼ਤ ਕਿਵੇਂ ਵਧਾਣੀ ਹੈ, ਚੀਜ਼ਾਂ ਨੂੰ ਕਿਵੇਂ ਯਾਦ ਰੱਖਣਾ ਹੈ, ਇਹ ਵੀ ਕਲਾਸ ਲੱਗੇਗੀ। ਅੱਛਾ, ਇਹ ਦੱਸੋ, ਜਿੱਥੇ ਹਵਾ ਦੇ ਵਿੱਚ ਮਿੱਟੀ ਘੱਟਾ ਹੋਵੇ, ਬਦਬੂ ਹੋਵੇ, ਸਾਹ ਲੈਣਾ ਸੌਖਾ ਹੈ ਕਿ ਔਖਾ ਹੈ? ਔਖਾ ਹੈ ਨਾ? ਪਰ ਜੇ ਹਵਾ ਸਾਫ਼ ਹੋਏਗੀ ਫਿਰ ਸੌਖਾ ਹੈ। ਹਵਾ ਨੂੰ ਕਿਵੇਂ ਸਾਫ਼ ਰੱਖਣਾ ਹੈ, ਪਾਣੀ ਨੂੰ ਕਿਵੇਂ ਸਾਫ਼ ਰੱਖਣਾ ਹੈ, ਆਪਣੀ ਜ਼ਮੀਨ ਨੂੰ ਕਿਵੇਂ ਬਚਾਉਣਾ ਹੈ, ਰੁੱਖ ਪੇੜ ਪੌਦਿਆਂ ਦੀ ਸਾਨੂੰ ਕੀ ਲੋੜ ਹੈ, ਆਪਣੀ ਨੇਚਰ, ਆਪਣੀ ਕੁਦਰਤ ਨੂੰ ਕਿਵੇਂ ਬਚਾ ਕੇ ਰੱਖਣਾ ਹੈ। ਅਸੀਂ ਆਪ ਵੀ ਕੁਦਰਤ ਹੀ ਹਾਂ, ਉਹਦਾ ਹੀ ਪਾਰਟ ਹਾਂ। ਤੇ ਜੇ ਅਸੀਂ ਲੰਮੀ ਜ਼ਿੰਦਗੀ ਜਿਉਣੀ ਹੈ, ਤੰਦਰੁਸਤ ਰਹਿਣਾ ਹੈ, ਸਾਨੂੰ ਆਪਣੀ ਕੁਦਰਤ ਦੀ ਸੰਭਾਲ ਕਰਨੀ ਪਏਗੀ। ਇਹ ਵੀ ਗੱਲਾਂ ਸਿੱਖਾਂਗੇ। ਫਿਰ ਤੁਸੀਂ ਚਾਹੁੰਦੇ ਹੋ ਵੀ ਜਿੱਥੇ ਮੈਂ ਜਾਵਾਂ ਲੋਕ ਮੇਰੀ ਗੱਲ ਸੁਣਨ, ਲੋਕ ਆਲੇ ਦੁਆਲੇ ਇਕੱਠੇ ਹੋ ਜਾਣ ਕਿ ਫਲਾਣਾ ਬੱਚਾ ਆਇਆ, ਉਹਦੇ ਕੋਲ ਗੱਲਾਂ ਸੁਣੀਏ। ਚਾਹੁੰਦੇ ਹੋ ਵੀ ਮੇਰੀ ਜਿਹੜੀ ਪਰਸਨੈਲਿਟੀ ਹੈ, ਮੇਰੀ ਜਿਹੜੀ ਸ਼ਖਸੀਅਤ ਹੈ, ਬੜੀ ਪ੍ਰਭਾਵਸ਼ਾਲੀ ਹੋਵੇ, ਉਹਦੇ ਲਈ ਤਰੀਕੇ ਦੱਸਾਂਗੇ। ਫਿਰ ਕੁਝ ਮੋਰਲ ਵੈਲਿਊਜ਼ ਨੇ, ਕੁਝ ਨੈਤਿਕ ਕਦਰਾਂ ਕੀਮਤਾਂ ਨੇ, ਸੱਚ ਬੋਲਣਾ, ਮਿੱਠਾ ਬੋਲਣਾ, ਪਿਆਰ ਨਾਲ ਬੋਲਣਾ। ਸਾਨੂੰ ਪਤਾ ਤੇ ਹੈ ਚੰਗੀਆਂ ਗੱਲਾਂ ਨੇ, ਪਰ ਅਸੀਂ ਬੋਲਦੇ ਨਹੀਂ ਆ, ਅਸੀਂ ਕਰਦੇ ਨਹੀਂ। ਕਿਉਂ? ਸਾਨੂੰ ਤਰੀਕੇ ਨਹੀਂ ਪਤਾ। ਜਦੋਂ ਤੁਹਾਨੂੰ ਟੈਕਨੀਕ ਆ ਜਾਏਗੀ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਦਾਂ ਸੱਚ ਬੋਲੀਦਾ, ਇਦਾਂ ਮਿੱਠਾ ਬੋਲੀਦਾ, ਇਦਾਂ ਨਿਮਰਤਾ। ਤੁਸੀਂ ਜਦੋਂ ਸੱਚ ਬੋਲੋਗੇ, ਨਿਮਰਤਾ ਚ ਰੱਖੋਗੇ, ਤੁਸੀਂ ਚੰਗੇ ਹੋ ਜਾਓਗੇ, ਸੋਹਣੇ ਬੱਚੇ ਹੋ ਜਾਓਗੇ। ਇਸ ਕਰਕੇ ਨੈਤਿਕ ਕਦਰਾਂ ਕੀਮਤਾਂ ਵੀ ਸਿਖਾਈਆਂ ਜਾਣਗੀਆਂ। ਇਹਦੇ ਤੋਂ ਇਲਾਵਾ ਗੁਰਮਤਿ ਕੈਂਪ ਦੇ ਵਿੱਚ ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਪੰਜ ਦਿਨ ਤੇ ਕਲਾਸਾਂ ਲੱਗਣਗੀਆਂ। ਸਾਡੇ ਕੋਲ ਗੈਸਟ ਜਿਹੜੇ ਟੀਚਰਸ ਨੇ ਜਾਂ ਪ੍ਰੋਫੈਸਰ ਨੇ, ਉਹ ਆਣਗੇ, ਉਹ ਵੀ ਤੁਹਾਨੂੰ ਕੁਝ ਨਾ ਕੁਝ ਵਧੀਆ ਗੱਲਾਂ ਸਿਖਾਣਗੇ, ਤੁਹਾਨੂੰ ਬਹੁਤ ਸਾਰੀਆਂ ਕਹਾਣੀਆਂ ਸੁਣਾਈਆਂ ਜਾਣਗੀਆਂ। ਤੇ ਸੈਟਰਡੇ ਜਿਹੜਾ ਤੁਹਾਡਾ ਗੇਮਸ ਦਾ ਟਾਈਮ ਹੋਏਗਾ, ਸਾਰਾ ਟਾਈਮ ਗੇਮਸ ਹੋਣਗੀਆਂ। ਗੇਮਸ ਵਾਲੇ ਕੱਪੜੇ ਪਾ ਕੇ ਆਣੇ ਤੁਸੀਂ। ਉਹਦੇ ਚ ਬੈਡਮਿੰਟਨ, ਵਾਲੀਬਾਲ, ਖੋ ਖੋ, ਕਬੱਡੀ, ਅਲੱਗ-ਅਲੱਗ ਗਰੁੱਪ ਬਣਨਗੇ, ਅਲੱਗ-ਅਲੱਗ ਟੀਮਾਂ, ਜਿਹਨੇ ਜਿਹੜੀ ਗੇਮ ਖੇਡਣੀ ਹੈ ਅਸੀਂ ਉਹਨੂੰ ਚ ਲੈ ਲਵਾਂਗੇ। ਤੇ ਸ਼ਨੀਵਾਰ ਨੂੰ ਗੇਮਸ ਹੋਣਗੀਆਂ। ਮੰਡੇ ਟੂ ਸੈਟਰਡੇ ਛੇ ਦਿਨ ਕਲਾਸਾਂ ਲੱਗਣਗੀਆਂ। ਮੰਡੇ ਟੂ ਫਰਾਈਡੇ ਕਲਾਸਾਂ, ਸੈਟਰਡੇ ਗੇਮਸ। ਫਿਰ ਹਰ ਰੋਜ਼ ਤੁਹਾਨੂੰ ਖਾਣ ਪੀਣ ਨੂੰ ਵਧੀਆ ਵਧੀਆ ਚੀਜ਼ਾਂ ਵੀ ਮਿਲ ਜਾਣਗੀਆਂ, ਰਿਫਰੈਸ਼ਮੈਂਟ ਹੋਏਗੀ ਤੁਹਾਡੀ। ਰਿਫਰੈਸ਼ਮੈਂਟ ਦੇ ਨਾਲ ਨਾਲ ਜਿੱਥੇ ਅਸੀਂ ਸਿੱਖਾਂਗੇ, ਜਿੱਥੇ ਅਸੀਂ ਖੇਡਾਂਗੇ, ਉੱਥੇ ਨਾਲ ਨਾਲ ਅਸੀਂ ਆਪਣੀ ਹੈਲਥ ਦਾ ਵੀ ਧਿਆਨ ਰੱਖਣਾ ਹੈਗਾ, ਹੈਲਥ ਕੌਨਸ਼ੀਅਸ ਵੀ ਹੋਣਾ, ਉਹ ਸਾਰਾ ਕੁਝ ਨਾਲ ਹੋਏਗਾ। ਰਿਫਰੈਸ਼ਮੈਂਟ, ਖਾਣ ਪੀਣ ਵੀ ਰੋਜ਼ ਹੋਏਗਾ। ਤਿੰਨ ਵੀਕ ਦੇ ਕੈਂਪ ਤੋਂ ਬਾਅਦ ਫਿਰ ਅਖੀਰ ਤੇ ਤੁਹਾਨੂੰ ਇਨਾਮ ਵੀ ਮਿਲਣਗੇ, ਤੁਹਾਨੂੰ ਸਰਟੀਫਿਕੇਟ ਵੀ ਦਿੱਤਾ ਜਾਏਗਾ। ਤੇ ਤਿੰਨ ਦਿਨ ਜਿਹੜਾ ਵੀਕਸ ਦਾ ਇਹ ਕੋਰਸ ਹੈ, ਇਹ ਸ਼ੁਰੂ ਹੋਏਗਾ ਦੋ ਜੂਨ ਤੋਂ ਲੈ ਕੇ ਇੱਕੀ ਜੂਨ ਤੱਕ। ਕਿੰਨੀ ਤੋਂ ਕਿੰਨੀ? ਸ਼ਾਬਾਸ਼, ਦੋ ਜੂਨ ਤੋਂ ਲੈ ਕੇ ਇੱਕੀ ਜੂਨ ਤੱਕ। ਕਿੰਨੀ ਤੋਂ ਕਿੰਨੀ? Very good. ਸ਼ਾਮੀ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ। ਕਿੰਨੇ ਤੋਂ ਕਿੰਨੇ? ਸ਼ਾਬਾਸ਼, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ? ਸ਼ਾਬਾਸ਼, ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ। ਇਹ ਹੋਏਗਾ ਗੁਰਮਤਿ ਸਿੱਖਿਆ ਕੇਂਦਰ ਵਿੱਚ, ਸੁੱਚਾ ਸਿੰਘ ਕਰਤਾਰਪੁਰ ਗੁਰਮਤਿ ਸਿੱਖਿਆ ਕੇਂਦਰ ਜਿਹੜਾ ਹੈ ਨਾ, ਆ ਨਾਲ ਗੁਰਦੁਆਰਾ ਤੁਹਾਡੇ ਹੈਗਾ ਪ੍ਰਾਇਮਰੀ ਸਕੂਲ, ਪ੍ਰਾਇਮਰੀ ਸਕੂਲ ਦੇ ਸਾਹਮਣੇ ਵੱਡਾ ਸਾਰਾ ਗੇਟ ਲੱਗਿਆ। ਤੇ ਮੈਨੂੰ ਪਤਾ ਹੈ ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚੇ ਆਂਦੇ ਨੇ, ਹਰ ਰੋਜ਼ ਆਂਦੇ ਨੇ। ਬੱਚੀਆਂ ਜਿਹੜੀਆਂ ਉਹ ਕੀਰਤਨ ਵੀ ਕਰਦੀਆਂ ਨੇ, ਬੱਚੇ ਸਪੀਚਾਂ ਕਰਦੇ ਨੇ ਗੁਰਦੁਆਰੇ 'ਚ ਜਾ ਕੇ ਵੀ, ਸਕੂਲ ਉੱਥੇ ਇੰਸਟੀਟਿਊਸ਼ਨ ਦੇ ਵਿੱਚ ਵੀ, ਇੰਸਟੀਚਿਊਟ ਦੇ ਵਿੱਚ ਵੀ, ਉੱਥੇ ਵੀ। ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚੇ ਸਾਡੇ ਕੋਲ ਆਂਦੇ ਨੇ ਜਿਹੜੇ ਨਾਲ ਨਾਲ ਸਾਇੰਸ ਵੀ ਸਿੱਖਦੇ ਨੇ, ਮੈਥਮੈਟਿਕਸ ਵੀ ਸਿੱਖਦੇ ਨੇ, ਹਿਸਟਰੀ ਸਿੱਖਦੇ ਨੇ, ਇੰਗਲਿਸ਼ ਦੀਆਂ ਕਲਾਸਾਂ ਲੱਗਦੀਆਂ ਨੇ, ਕੰਪਿਊਟਰ ਵੀ ਸਿੱਖਦੇ ਨੇ। ਸਾਡੇ ਕੋਲ ਸਿਰਫ ਧਾਰਮਿਕ ਕਲਾਸਾਂ ਹੀ ਨਹੀਂ ਹੈ, ਦੁਨਿਆਵੀ ਕਲਾਸਾਂ ਵੀ ਨੇ ਤੇ ਖੇਡਾਂ ਵੀ ਹੁੰਦੀਆਂ ਨੇ। ਹਰ ਰੋਜ਼ ਹੀ ਕਲਾਸਾਂ ਲੱਗਦੀਆਂ ਨੇ। ਕੈਂਪ ਖਤਮ ਹੋਣ ਤੋਂ ਬਾਅਦ ਰੈਗੂਲਰ ਕਲਾਸਾਂ ਜਿਹੜੀਆਂ ਉਹ ਉਦਾਂ ਹੀ ਜਾਰੀ ਰਹਿਣਗੀਆਂ ਜਿੱਦਾਂ ਪਹਿਲਾਂ ਚੱਲਦੀਆਂ ਨੇ। ਤੇ ਜਿਹੜੇ ਬੱਚੇ ਮਿੱਠਾਪੁਰ ਆਲੇ ਦੁਆਲੇ ਕਲੋਨੀਆਂ 'ਚ ਜਿੱਥੇ ਵੀ ਰਹਿਣ ਵਾਲੇ ਨੇ, ਜਿਹੜੇ ਪਹੁੰਚ ਸਕਦੇ ਨੇ, ਉਹ ਜ਼ਰੂਰ ਪਹੁੰਚਿਓ। ਤੇ ਤੁਸੀਂ ਕੀ ਕਰਨਾ ਵੈ, ਤੁਹਾਨੂੰ ਇੱਥੇ ਪੈਂਫਲੇਟ ਦਿੱਤੇ ਜਾਣਗੇ, ਉਹਦੇ ਉੱਪਰ ਜੇ ਸਾਨੂੰ ਸਰ ਪਰਮਿਸ਼ਨ ਦੇਣਗੇ ਅਸੀਂ ਤੁਹਾਨੂੰ ਪੈਂਫਲੇਟ ਦੇ ਦਾਂਗੇ। ਉਹਦੇ ਉੱਤੇ ਇੱਕ ਫੋਨ ਨੰਬਰ ਲਿਖਿਆ ਹੋਇਆ, ਉਸ ਫੋਨ ਨੰਬਰ ਉੱਤੇ WhatsApp ਤੇ ਤੁਸੀਂ ਆਪਣਾ ਨਾਮ, ਆਪਣੀ ਏਜ, ਉਮਰ, ਆਪਣਾ ਛੋਟਾ ਜਿਹਾ ਐਡਰੈਸ ਸੰਖੇਪ ਜਿਹਾ ਲਿਖ ਕੇ ਭੇਜ ਦੇਣਾ ਹੈ, ਕਿਉਂਕਿ ਤੁਹਾਡੇ ਤਿੰਨ ਗਰੁੱਪ ਬਣਨਗੇ ਏਜ ਵਾਈਜ਼ ਨਾ, ਉਮਰ ਦੇ ਹਿਸਾਬ ਨਾਲ ਤੁਹਾਡੇ ਤਿੰਨ ਗਰੁੱਪ ਬਣਨਗੇ। ਇਸ ਕਰਕੇ ਆਪਣੀ ਉਮਰ ਜ਼ਰੂਰ ਲਿਖਣੀ ਹੈ, ਨਾਮ, ਉਮਰ ਤੇ ਛੋਟਾ ਜਿਹਾ ਐਡਰੈਸ ਲਿਖ ਕੇ WhatsApp ਤੇ ਪਾ ਦੇਣਾ। ਮੈਂ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ, ਭਾਵੇਂ ਅੱਜ ਹੀ ਪਾ ਦਿਓ ਜਾ ਕੇ, ਸਾਡੇ ਕੋਲ ਲਿਸਟਾਂ ਤਿਆਰ ਹੋ ਜਾਣਗੀਆਂ, ਗਰੁੱਪ ਤਿਆਰ ਹੋ ਜਾਣਗੇ ਤੇ ਤੁਸੀਂ ਇਹਨਾਂ ਕੈਂਪਾਂ ਵਿੱਚ ਜ਼ਰੂਰ ਹਾਜ਼ਰ ਹੋਣਾ ਹੈ। ਤੇ ਜਿਨ੍ਹਾਂ ਨੂੰ ਕੈਂਪ ਵਧੀਆ ਲੱਗਣਗੇ, ਰੋਜ਼ ਫ੍ਰੀ ਟਿਊਸ਼ਨ ਲੈਣਾ ਚਾਹੁੰਦੇ ਨੇ, ਕਿਉਂਕਿ ਫ੍ਰੀ ਟਿਊਸ਼ਨ ਵੀ ਹੁੰਦੀ ਸਾਡੇ, ਇੰਗਲਿਸ਼ ਦੀ ਟਿਊਸ਼ਨ ਹੈ, ਮੈਥਮੈਟਿਕਸ ਹੈ, ਹਿਸਟਰੀ ਹੈ, ਸਾਇੰਸ ਹੈ, ਜਿਹੜੇ ਤੁਹਾਡੇ ਸਿਲੇਬਸ ਹੈ ਤੁਹਾਡਾ ਸਕੂਲ ਦਾ, ਉਹ ਵੀ ਕਰਾਇਆ ਜਾਂਦਾ ਹੈ ਮੁਫਤ। ਨਾ ਕੈਂਪ ਦੀ, ਨਾ ਰੈਗੂਲਰ ਕਲਾਸਾਂ ਦੀ, ਭਾਵੇਂ ਸਾਰਾ ਸਾਲ ਆਈ ਜਾਓ, ਬਿਲਕੁਲ ਫ੍ਰੀ। ਤੇ ਜਿਹੜੇ ਸਾਰਾ ਸਾਲ ਆਉਂਦੇ ਨੇ, ਉਹਨਾਂ ਨੂੰ ਅਸੀਂ ਯੂਨੀਫਾਰਮ ਵੀ ਦਿੰਦੇ ਆ, ਸਟੇਸ਼ਨਰੀ ਵੀ ਦਿੰਦੇ ਆ, ਰਿਫਰੈਸ਼ਮੈਂਟ ਹੁੰਦੀ ਰਹਿੰਦੀ ਆ ਆਏ ਦਿਨ, ਤੇ ਨਾਲ ਨਾਲ ਅਸੀਂ ਉਹਨਾਂ ਦੀਆਂ ਲੋੜਾਂ ਵੀ ਜਿਹੜੀਆਂ ਜ਼ਰੂਰੀ ਉਹ ਪੂਰੀਆਂ ਕਰ ਦਿੰਦੇ ਹੈਗੇ ਆ। ਇਸ ਕਰਕੇ ਹੁਣ ਗੁਰਮਤਿ ਸਿੱਖਿਆ ਕੇਂਦਰ ਵਿੱਚ ਦੋ ਜੂਨ ਤੋਂ ਲੈ ਕੇ ਇੱਕੀ ਜੂਨ ਤੱਕ ਸ਼ਾਮ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਸਮਰ ਕੈਂਪ ਆਰੰਭ ਹੋਣ ਜਾ ਰਿਹਾ ਹੈ। ਜਿਹੜੇ ਵੀ ਸਮਰ ਕੈਂਪ 'ਚ ਆਉਣਾ ਚਾਹੁੰਦੇ ਨੇ, ਜਿਹੜੇ ਨੇੜੇ ਤੇੜੇ ਨੇ, ਜਿਨ੍ਹਾਂ ਨੇ ਛੁੱਟੀਆਂ 'ਚ ਨਹੀਂ ਕਿਤੇ ਘੁੰਮਣ ਜਾਣਾ, ਤੇ ਉਸ ਸਮਰ ਕੈਂਪ 'ਚ ਆਓ। ਤੁਹਾਡੇ ਵਰਗੇ ਕਿੰਨੇ ਹੀ ਬੜੇ ਸਾਰੇ ਪਿਆਰੇ ਬੱਚੇ ਹੋਣਗੇ, ਹੋਰ ਵੀ ਬਹੁਤ ਸਾਰੇ ਸਕੂਲਾਂ ਦੇ ਬੱਚੇ ਆ ਰਹੇ ਨੇ, ਤੇ ਤੁਸੀਂ ਇਹਨਾਂ 'ਚ ਆਓ ਤਾਂ ਕਿ ਇਹਨਾਂ ਕੈਂਪਾਂ ਤੋਂ ਅਸੀਂ ਜ਼ਿੰਦਗੀ ਜਾਚ ਸਿੱਖ ਸਕੀਏ, ਅਸੀਂ ਜ਼ਿੰਦਗੀ ਨੂੰ ਕਿਵੇਂ ਜਿਉਣਾ ਹੈ, ਪਿਆਰ ਨਾਲ ਕਿਵੇਂ ਰਹਿਣਾ ਹੈ, ਸਾਡੇ 'ਚ ਮਿੱਠੇ ਬੋਲ, ਮਿੱਠੇ ਗੁਣ ਕਿਵੇਂ ਆਣਗੇ, ਅਸੀਂ ਸਾਰਾ ਕੁਝ ਸਿੱਖਾਂਗੇ। ਠੀਕ ਹੈ ਜੀ? ਕੋਈ ਕਿਸੇ ਦਾ ਸਵਾਲ ਹੋਵੇ, ਐਨੀ ਕੁਐਸਚਨ, ਕੋਈ ਡਾਊਟ? ਠੀਕ ਹੈ। ਤੇ ਅਖੀਰ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਗੁਰੂ ਨਾਨਕ ਪਬਲਿਕ ਸਕੂਲ ਦਾ, ਜਿਨ੍ਹਾਂ ਦੇ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਦੇ ਟੀਚਰ ਸਾਹਿਬਾਨਾਂ ਨੇ ਸਾਨੂੰ ਇੰਨਾ ਮਾਣ ਦਿੱਤਾ। ਅਸੀਂ ਕੱਲ੍ਹ ਆਏ ਸੀ ਤੇ ਸਾਨੂੰ ਸਰ ਨੇ ਕਿਹਾ ਸੀ ਵੀ ਤੁਸੀਂ ਅਸੈਂਬਲੀ 'ਚ ਆ ਜਾਇਓ, ਤੇ ਅਸੀਂ ਹਾਜ਼ਰ ਹੋਏ ਆ। ਤੇ ਭੁੱਲਾਂ ਦੀ ਮਾਫੀ ਮੰਗਦੇ ਆ ਜੇ ਅਸੀਂ ਕੁਝ ਗਲਤ ਬੋਲਿਆ ਹੋਵੇ, ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਪ੍ਰਿੰਸੀਪਲ ਸਾਹਿਬ ਦਾ, ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਤੇ ਇੰਨੇ ਪਿਆਰੇ ਟੀਚਰ ਨੇ, ਤੁਸੀਂ ਇਹਨਾਂ ਤੋਂ ਚੰਗੀਆਂ ਗੱਲਾਂ ਸਿੱਖਿਆ ਕਰੋ। ਜਦੋਂ ਵੱਡੇ ਹੋਵੋਗੇ, ਆਪਣੇ ਟੀਚਰ ਤੋਂ ਤੁਸੀਂ ਯਾਦ ਰੱਖਿਆ ਕਰੋਗੇ, ਯਾਦ ਕਰੋਗੇ ਕਿ ਅਸੀਂ ਪੜ੍ਹਦੇ ਹੁੰਦੇ ਸੀ, ਅਸੀਂ ਬਹੁਤ ਕੁਝ ਸਿੱਖਿਆ ਸੀ। ਇਸ ਕਰਕੇ ਇਹਨਾਂ ਦਾ ਤੁਸੀਂ ਵੀ ਧੰਨਵਾਦ ਕਰਿਆ ਕਰੋ। ਮੇਰੇ ਪਾਸੋਂ ਬੋਲਦੇ ਆ, ਇੰਨੀਆਂ ਵਿਚਾਰਾਂ ਪ੍ਰਵਾਨ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you sir.